ਗੜ੍ਹਸ਼ੰਕਰ ਨੰਗਲ ਰੋਡ ਤੇ ਓਵਰਲੋਡ ਅਤੇ ਓਵਰਸਪੀਡ ਟਿੱਪਰਾਂ ਦੇ ਕਾਰਨ ਲਗਾਤਾਰ ਹਾਦਸਿਆਂ 'ਚ ਇਜ਼ਾਫਾ ਹੁੰਦਾ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਹੁਣ ਤੱਕ ਅਨੇਕਾਂ ਹੀ ਲੋਕਾਂ ਨੂੰ ਆਪਣੀਆਂ ਕੀਮਤੀ ਜਾਨਾਂ ਤੋਂ ਹੱਥ ਵੀ ਧੋਣਾ ਪੈ ਚੁੱਕਿਆ ਹੈ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਮੁੜ ਤੋਂ ਗੜ੍ਹਸ਼ੰਕਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਗੜ੍ਹਸ਼ੰਕਰ ਨੰਗਲ ਰੋਡ ਤੇ ਪਿੰਡ ਸ਼ਾਹਪੁਰ ਕੋਲ ਬਜਰੀ ਨਾਲ ਭਰਿਆ ਓਵਰਲੋਡ ਟਿੱਪਰ ਪਲਟ ਗਿਆ, ਜਿਸ ਕਾਰਨ ਰਾਹਗੀਰਾਂ ਨੂੰ ਪਰੇਸ਼ਾਨੀ ਦਾ ਕਾਫੀ ਜ਼ਿਆਦਾ ਸਾਹਮਣਾ ਕਰਨਾ ਪਿਆ। ਜਾਣਕਾਰੀ ਮੁਤਾਬਕ ਓਵਰਲੋਡ ਟਿੱਪਰ ਬੀਣੇਵਾਲ ਤੋਂ ਗੜ੍ਹਸ਼ੰਕਰ ਵੱਲ ਨੂੰ ਆ ਰਿਹਾ ਸੀ ਤੇ ਜਦੋਂ ਪਿੰਡ ਸ਼ਾਹਪੁਰ ਕੋਲ ਪਹੁੰਚਾ ਤਾਂ ਬ੍ਰੇਕ ਫੇਲ ਹੋਣ ਕਾਰਨ ਸਫੇਦੇ ਨਾਲ ਟਕਰਾਉਣ ਉਪਰੰਤ ਪਲਟ ਗਿਆ। ਇਸ ਦੌਰਾਨ ਰਾਹਤ ਵਾਲੀ ਖਬਰ ਇਹ ਹੈ ਕਿ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਮੌਕੇ ਕੰਢੀ ਸੰਘਰਸ਼ ਕਮੇਟੀ ਦੇ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਗੜ੍ਹਸ਼ੰਕਰ ਨੰਗਲ ਰੋਡ ਤੇ ਲਗਾਤਾਰ ਹੋ ਰਹੇ ਹਾਦਸਿਆਂ ਕਾਰਨ ਇਹ ਰੋਡ ਖੂਨੀ ਰੂਪ ਧਾਰਨ ਕਰ ਚੁੱਕਿਆ ਹੈ ਅਤੇ ਇਸ ਸੜਕ ਤੇ ਹਰ ਰੋਜ਼ ਲੰਘ ਰਹੇ ਓਵਰਲੋਡ ਅਤੇ ਓਵਰਸਪੀਡ ਟਿੱਪਰਾਂ ਕਾਰਨ ਹਾਦਸੇ ਵਾਪਰ ਰਹੇ ਨੇ, ਜਿਸ ਨੂੰ ਲੈ ਕੇ ਸਰਕਾਰ ਅਤੇ ਪ੍ਰਸ਼ਾਸਨ ਨੇ ਨੱਥ ਨਾ ਪਾਈ ਤਾਂ ਉਹ ਇਲਾਕੇ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਵਿੱਢਣਗੇ। ਗੜ੍ਹਸ਼ੰਕਰ ਤੋਂ HoshiarPur NEWS ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਮੈਂ ਦਰਸ਼ਨ ਸਿੰਘ ਮੱਟੂ, ਸੂਬਾਈ ਕਨਵੀਨਰ ਕੰਢੀ ਸੰਘਰਸ਼ ਕਮੇਟੀ, ਜਿਹੜੀ ਮੁੱਢ ਕਦੀਮ ਤੋਂ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੋਧ 'ਚ ਲੜਦੀ ਆ, ਓਵਰਲੋਡਡ ਟਿੱਪਰ ਟਰਾਲੇ ਘੋੜਿਆਂ ਦੇ ਵਿਰੋਧ 'ਚ ਖੜਦੀ ਆ, ਇਹ ਗੈਰ ਕਾਨੂੰਨੀ ਰਸਤਿਆਂ ਦਾ ਵਿਰੋਧ ਕਰਦੀ ਆ, ਇਹ ਕਲਗੀ ਜਿਹੜੀ ਸ਼ਿਵਾਲਿਕ ਦੀ ਆ ਉਹਨੂੰ ਉਜਾੜਨ ਦਾ ਜੋ ਉਪਰਾਲਾ ਹੋ ਰਿਹਾ ਉਹਦਾ ਡਟਵਾਂ ਵਿਰੋਧ ਕਰਦੀ ਆ। ਸਾਡੇ ਇਲਾਕੇ 'ਚ ਗੜ੍ਹਸ਼ੰਕਰ ਨੰਗਲ ਰੋਡ ਤੇ 17 ਇਹਨਾਂ ਟਿੱਪਰਾਂ, ਟਰਾਲਿਆਂ, ਘੋੜਿਆਂ ਕਰਕੇ ਮਰਡਰ ਹੋ ਚੁੱਕੇ ਆ, ਮਰ ਚੁੱਕੇ ਆ ਲੋਕ। ਅੱਜ ਵੀ ਸਵੇਰੇ ਸ਼ਾਹਪੁਰ ਇੱਕ ਟਿੱਪਰ ਪਲਟਿਆ। ਉਹ ਕਿਉਂ ਪਲਟਿਆ? ਕਿਉਂਕਿ ਸੜਕ ਚੌੜੀ ਘੱਟ ਆ। ਉਹ ਕਿਉਂ ਪਲਟਿਆ? ਕਿਉਂਕਿ ਓਵਰਲੋਡ ਤੇ ਓਵਰ ਸਪੀਡ ਜਾ ਰਿਹਾ। ਇਹ ਮੌਤ ਦਾ ਇੱਕ ਬੁੱਲਾ ਆ, ਮੌਤ ਦਾ ਇੱਕ ਤੂਫਾਨ ਆ, ਇੱਕ ਇਹ ਮੌਤ ਦੇ ਜਲਾਦ ਆ ਜਿਹੜੇ ਓਵਰਲੋਡ ਟਿੱਪਰ ਚਲਾਉਂਦੇ ਆ ਲਗਾਤਾਰ। ਉਹ ਲੋਕ ਜਿਹੜਾ ਮਾਈਨਿੰਗ ਮਾਫੀਆ, ਉਹਦੇ ਨੂੰ ਪੈਸਾ ਚਾਹੀਦਾ, ਲੋਕਾਂ ਦੀ ਜੀਵਨ ਦਾ ਕੋਈ ਉਹਨਾਂ ਕੋਲ ਮੁੱਲ ਨਹੀਂ। ਅਸੀਂ ਕੰਢੀ ਸੰਘਰਸ਼ ਕਮੇਟੀ ਵੱਲੋਂ ਪਹਿਲਾਂ ਵੀ ਮੰਗ ਕਰਦੇ ਆਏ ਹਾਂ ਵੀ ਸਮੇਂ ਦੇ ਅਨੁਸਾਰ ਇਹਨਾਂ ਦੀ ਓਵਰਲੋਡਿੰਗ ਬੰਦ ਹੋਵੇ ਤੇ ਸ਼ਾਹਪੁਰ ਇੱਕ ਕੰਡਾ ਵੀ ਚਾਲੂ ਕੀਤਾ ਜਾਵੇ। ਜਿਹੜੇ ਓਵਰਲੋਡ ਹੈਵੀ ਵਹੀਕਲ ਜਾਂਦੇ ਆ, ਇਹਨਾਂ ਨੂੰ ਇੰਪਾਊਂਡ ਕੀਤਾ ਜਾਵੇ, ਇਹਨਾਂ ਨੂੰ ਜ਼ਬਤ ਕਰਕੇ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਸਾਡਾ ਆ ਕੰਢੀ ਦਾ ਸ਼ਿਵਾਲਿਕ ਦਾ ਮੁਕਟ ਵੀ ਬਚ ਸਕੇ, ਲੋਕਾਂ ਦੀ ਜਾਨ ਤੇ ਮਾਲ ਦੀ ਵੀ ਰਾਖੀ ਹੋ ਸਕੇ। ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਤੁਰੰਤ ਸੜਕ ਨੂੰ ਚੌੜਾ ਕੀਤਾ ਜਾਵੇ ਤੇ ਟਿੱਪਰ ਜਿਹੜੇ ਆ 80 ਟਨ ਦੇ, 100 ਟਨ ਦੇ ਜੋ ਚੱਲਦੇ ਨਾ, ਇਹ ਸੜਕਾਂ ਨੂੰ ਫੇਰ ਟੁੱਟਣ ਦੇ ਕਿਨਾਰੇ ਖੜੇ ਕਰ ਦਿੰਦੇ ਆ। ਸਾਡੀ ਸੜਕ 40 ਟਨ ਦੀ ਆ ਤੇ ਉੱਪਰ ਟਿੱਪਰ 100 ਟਨ ਦਾ ਚੱਲਦਾ, ਇਹ ਬਹੁਤਾ ਸਮਾਂ ਕੱਟ ਨਹੀਂ ਸਕਦੀ। ਇਸ ਕਰਕੇ ਇਹਨਾਂ ਟਿੱਪਰਾਂ ਤੇ ਨਕੇਲ ਕੱਸੀ ਜਾਵੇ ਤੇ ਜਿਹੜੇ ਟਿੱਪਰਾਂ ਦੇ ਮਾਲਕ ਆ ਉਹਨਾਂ ਨੂੰ ਵੀ ਵਿੱਚ ਰੱਖਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਇਹ ਵੀ ਠੀਕ ਚਲਾ ਸਕਣ। ਮੈਂ ਨਿਊਜ਼ 18 ਦਾ ਬਹੁਤ ਧੰਨਵਾਦੀ ਆ, ਜਦੋਂ ਵੀ ਕਿਸੇ ਦਾ ਕੋਈ ਮਸਲਾ ਹੁੰਦਾ ਇਹ ਲੋਕਾਂ ਨੂੰ ਹਾਈਲਾਈਟ ਕਰਦੇ ਆ। ਧੰਨਵਾਦ ਜੀ।
ਮੈਂ ਸੁਭਾਸ਼ ਮੱਟੂ, ਵਾਈਸ ਪ੍ਰੈਜ਼ੀਡੈਂਟ ਜਨਵਾਦੀ ਇਸਤਰੀ ਸਭਾ ਤੇ ਚੇਅਰਪਰਸਨ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਵੱਲੋਂ ਇਹ ਮੰਗ ਕਰਦੀ ਹਾਂ, ਕਿਉਂਕਿ ਸਾਡਾ ਨੰਗਲ ਰੋਡ ਜਿਹੜਾ ਆ, ਇਹਦੇ ਤੇ ਟਿੱਪਰ ਟਰਾਲੇ ਜਿਹੜੇ ਆ, ਓਵਰਲੋਡ ਗੱਡੀਆਂ ਜਾਂਦੀਆਂ ਤੇ ਬਹੁਤ ਸਪੀਡ 'ਚ ਜਾਂਦੀਆਂ। ਅਸੀਂ ਪਿੱਛੇ ਜਿਹੜਾ ਮਰਡਰ ਹੋਇਆ, ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਭਈ ਇਹਨਾਂ ਦੀ ਸਪੀਡ ਜਿਹੜੀ ਆ ਲਿਮਟ ਰੱਖੀ ਜਾਵੇ ਤੇ ਟਾਈਮਿੰਗ ਜਿਹੜੀ ਆ ਉਹ ਰੱਖੀ ਜਾਵੇ। ਪਰ ਉਹ ਦੋ ਕੁ ਦਿਨ ਇਦਾਂ ਹੋਇਆ, ਟਾਈਮਿੰਗ ਤਾਂ ਜਿਹੜੀ ਆ ਠੀਕ ਆ, ਪਰ ਜਿਹੜੀਆਂ ਗੱਡੀਆਂ ਜਾਂਦੀਆਂ ਆ, ਸੜਕ ਛੋਟੀ ਆ, ਕਿਉਂਕਿ ਪਹਿਲਾਂ ਵੱਡੀ ਸੜਕ ਸੀ, ਇਹਨੀ ਛੋਟੀ ਬਣਾਤੀ। ਪਰ ਜਿਹੜਾ ਪਲਟਿਆ, ਉੱਥੇ ਬਹੁਤ ਐਕਸੀਡੈਂਟ ਹੁੰਦੇ ਆ, ਕਿਉਂਕਿ ਸੜਕ ਚੌੜੀ ਹੋਣ ਕਰਕੇ, ਘੱਟ ਚੌੜੀ ਹੋਣ ਕਰਕੇ ਗੱਡੀਆਂ ਜਿਹੜੀਆਂ ਇੱਕ ਉਧਰੋਂ ਉਧਰੋਂ ਬਾਈਪਾਸ ਨਹੀਂ ਹੁੰਦੀਆਂ, ਵਿੱਚ ਵਾਲਾ ਬੰਦਾ ਜਾ ਰਿਹਾ ਉਦਾਂ ਹੀ ਉਹਦਾ ਪਿੱਛੂ ਕੱਢ ਦਿੰਦੇ ਆ। ਇਸ ਕਰਕੇ ਹੋਰ ਜਿਹੜੇ ਐਕਸੀਡੈਂਟ ਹੋਣ ਤੋਂ ਬਚਣ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ, ਭਈ ਜਿਹੜੇ ਗੱਡੀਆਂ ਦੀ ਜਿਹੜੀ ਹੈ, ਜਿਹੜੇ ਮਾਲਕ ਆ, ਜਦੋਂ ਬੰਦਾ ਮਰ ਜਾਂਦਾ ਤਾਂ ਡਰਾਈਵਰ ਦੀ ਜ਼ਮਾਨਤ ਕਰਾ ਲੈਂਦੇ ਆ, ਫੇਰ ਕਹਿੰਦੇ ਫੇਰ ਉਹਦੀ ਜ਼ਮਾਨਤ ਕਰਾ ਲੈਂਦੇ, ਜਿਹੜੇ ਮਾਲਕ ਆ ਉਹਨਾਂ ਨੂੰ ਪਨਿਸ਼ ਕੀਤਾ ਜਾਵੇ, ਤਾਂ ਕਿ ਸਾਡੀ ਜਿਹੜੀ ਖੂਨੀ ਸੜਕ ਬਣ ਗਈ, ਇੱਥੇ ਲੋਕੀ ਜਿਹੜੇ ਆ ਉਹ ਚੰਗੀ ਮਤਲਬ ਤੁਰ ਸਕਣ। ਸਾਨੂੰ ਤਾਂ ਇਹ ਨਹੀਂ ਪਤਾ ਹੁੰਦਾ ਵੀ ਜੇ ਅਸੀਂ ਤੁਰੇ ਜਾਂਦੇ ਹਾਂ ਕਿਲੋਮੀਟਰ ਤੇ ਜਾ ਕੇ ਅਸੀਂ ਮੁੜ ਕੇ ਘਰ ਆਉਣਾ ਕਿ ਨਹੀਂ ਆਉਣਾ। ਸੜਕ ਚੌੜੀ ਕੀਤੀ ਜਾਵੇ ਤੇ ਟਿੱਪਰਾਂ ਦੀ, ਟਰਾਲਿਆਂ ਦੀ ਓਵਰਲੋਡਿੰਗ ਬੰਦ ਹੋਵੇ ਤੇ ਸਪੀਡ ਜਿਹੜੀ ਲਿਮਟ ਰੱਖੀ ਜਾਵੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੰਢੀ ਸੰਘਰਸ਼ ਕਮੇਟੀ ਤੇ ਜਨਵਾਦੀ ਇਸਤਰੀ ਸਭਾ ਤੇ ਹੋਰ ਸਮਾਜਿਕ ਸਵੈ ਸੇਵਕ ਜਥੇਬੰਦੀਆਂ ਨੂੰ ਸਾਰਿਆਂ ਨੂੰ ਲੈ ਕੇ ਰੋਡ ਜਾਮ ਕੀਤਾ ਜਾਊਗਾ। ਜਦ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਅਸੀਂ ਫਿਰ ਉੱਠਣਾ ਨਹੀਂ। ਬਹੁਤ ਬਹੁਤ।